ਸਾਨੂੰ ਅੱਜ ਵੀ ਪਿਆਰੇ ਨਿੱਕੀ ਇੱਟ ਦੇ ਚੁਬਾਰੇ, ਉਹ ਉੱਚੇ ਦਰਵਾਜ਼ੇ ਸਾਡੇ ਬਾਬਿਆਂ ਉਸਾਰੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਫੱਤਣਵਾਲਾ ਦੀ ਸੱਥ ਦੇ ਵਿੱਚ। ਤੇ ਦੋਸਤੋ, ਪਿੰਡ ਫੱਤਣਵਾਲਾ ਦੀ ਸੱਥ ਦੇ ਵਿੱਚ ਤੁਹਾਨੂੰ ਬਹੁਤ ਖੂਬਸੂਰਤ ਪੁਰਾਣੇ ਦਰਵਾਜ਼ੇ ਤੇ ਚੁਬਾਰੇ ਦਿਖਾਵਾਂਗੇ। ਪਿੰਡ ਫੱਤਣਵਾਲਾ ਤਕਰੀਬਨ 200 ਸਾਲ ਪੁਰਾਣਾ ਪਿੰਡ ਆ ਤੇ ਇਸ ਪਿੰਡ ਦੀ ਇਹ ਸੱਥ ਦੇ ਵਿੱਚ ਬਣੇ ਹੋਏ ਜਿਹੜੇ ਪੁਰਾਣੇ ਦਰਵਾਜ਼ੇ ਨੇ ਦੋਸਤੋ, ਇਹਨਾਂ ਦੇ ਵਿੱਚ ਗੱਲ ਕਰੀਏ ਤਾਂ ਖੱਬੇ ਹੱਥ ਵਾਲਾ ਜਿਹੜਾ ਸਭ ਤੋਂ ਪਹਿਲਾ ਦਰਵਾਜ਼ਾ, ਉਹ ਸਰਦਾਰ ਬਲਵੀਰ ਸਿੰਘ ਦੇ ਪਰਿਵਾਰ ਦਾ, ਦੂਸਰਾ ਦਰਵਾਜ਼ਾ ਸਰਦਾਰ ਹਰਚੰਦ ਸਿੰਘ ਐਕਸ MLA ਉਹਨਾਂ ਦੇ ਪਰਿਵਾਰ ਦਾ ਤੇ ਤੀਸਰਾ ਦਰਵਾਜ਼ਾ ਸਰਦਾਰ ਬਿਕਰਮ ਸਿੰਘ ਨੰਬਰਦਾਰ ਉਹਨਾਂ ਦੇ ਪਰਿਵਾਰ ਦਾ। ਹੁਣ ਉਹਨਾਂ ਦੇ ਮੌਜੂਦਾ ਪੋਤਰੇ ਪਿੰਡ ਦੇ ਸਰਪੰਚ ਨੇ ਸਰਦਾਰ ਅਮਰਿੰਦਰ ਸਿੰਘ ਬਰਾੜ। ਇਹਨਾਂ ਦਰਵਾਜ਼ਿਆਂ ਦੀ ਗੱਲ ਕਰੀਏ ਤਾਂ ਪਹਿਲਾ ਦਰਵਾਜ਼ਾ 1901 ਦੇ ਵਿੱਚ ਬਣਿਆ, ਦੂਸਰਾ 1921 ਦੇ ਵਿੱਚ ਤੇ ਤੀਸਰਾ ਦਰਵਾਜ਼ਾ 1941 ਦੇ ਵਿੱਚ ਬਣਿਆ। ਉਸ ਸਮੇਂ ਇਹਨਾਂ ਦਰਵਾਜ਼ਿਆਂ ਨੂੰ ਬਣਾਉਣ ਦਾ ਜਿਹੜਾ ਮਕਸਦ ਸੀ, ਇਹ ਸਵਾਗਤੀ ਦਰਵਾਜ਼ੇ ਹੁੰਦੇ ਸਨ। ਜਦੋਂ ਬਰਾਤ ਆਉਂਦੀ ਤਾਂ ਇਹ ਸਵਾਗਤੀ ਦਰਵਾਜ਼ਿਆਂ ਦਾ ਕੰਮ ਕਰਦੇ ਸਨ। ਬਹੁਤ ਖੂਬਸੂਰਤ ਦਰਵਾਜ਼ੇ ਨੇ। ਜਿਨ੍ਹਾਂ ਪਰਿਵਾਰਾਂ ਨੂੰ ਆਪਣੀਆਂ ਵਿਰਾਸਤਾਂ ਦੇ ਨਾਲ ਪਿਆਰ ਹੁੰਦਾ, ਉਹ ਇਹਨਾਂ ਚੀਜ਼ਾਂ ਨੂੰ ਸੰਭਾਲਦੇ ਨੇ। ਇਹ ਪਿੰਡ ਦੀ ਸੱਥ ਹੈ ਦੋਸਤੋ, ਇੱਥੇ ਬਜ਼ੁਰਗ ਇਕੱਠੇ ਬੈਠਦੇ ਨੇ ਤੇ ਇਹ ਵੀ ਹੁਣ ਥੋੜ੍ਹਾ ਟਾਈਮ ਪਹਿਲਾਂ ਇਸ ਨੂੰ ਦੁਬਾਰਾ ਤਿਆਰ ਕੀਤਾ ਗਿਆ, ਬਹੁਤ ਵਧੀਆ ਗੱਦਾ ਵਗੈਰਾ ਲਗਾ ਕੇ ਬਣਾਈ ਗਈ। ਤੇ ਇਹ ਜਿਹੜੇ ਦੋਸਤੋ ਦਰਵਾਜ਼ੇ ਆਪਾਂ ਦੇਖ ਰਹੇ ਹਾਂ, ਇਹ ਲਾਈਨਵਾਰ ਬਰਾੜ ਪਰਿਵਾਰ ਦੇ ਬਣੇ ਆ। ਇਹਨਾਂ ਪਰਿਵਾਰਾਂ ਦੀ ਗੱਲ ਕਰੀਏ ਤਾਂ ਇਹਨਾਂ ਪਰਿਵਾਰਾਂ ਦਾ ਪਿਛੋਕੜ ਗਿੱਦੜਬਾਹਾ ਦੇ ਨੇੜਲੇ ਪਿੰਡ ਮਧੀਰ ਦਾ ਹੈ। ਹੁਣ ਮੌਜੂਦਾ ਗੱਲ ਕਰੀਏ ਤਾਂ ਸ਼੍ਰੀ ਮੁਕਤਸਰ ਸਾਹਿਬ ਤੋਂ MLA Jagdeep Singh ਕਾਕਾ ਬਰਾੜ, ਇਹ ਜਿਹੜਾ ਸੈਂਟਰ ਵਾਲਾ ਦਰਵਾਜ਼ਾ, ਇਹ ਉਹਨਾਂ ਦੇ ਪਰਿਵਾਰ ਦਾ ਹੀ ਦਰਵਾਜ਼ਾ ਦੋਸਤੋ, ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬੇਸ਼ੱਕ ਇਹਨਾਂ ਪਰਿਵਾਰਾਂ ਨੇ ਜਿਹੜੇ ਆਪਣੇ ਪਿੱਛੇ ਘਰ ਸੀ ਉਹ ਨਵੇਂ ਬਣਾ ਲਏ, ਪਰ ਇਸ ਵਿਰਾਸਤ ਨੂੰ ਬਿਲਕੁਲ ਉਸੇ ਤਰੀਕੇ ਦੇ ਨਾਲ ਅੱਜ ਵੀ ਸਾਂਭਿਆ ਹੋਇਆ। ਚੀਜ਼ਾਂ ਦੀ ਸਾਂਭ ਸੰਭਾਲ ਕਰੀਏ ਤਾਂ ਉਹਨਾਂ ਦੀ ਜਿਹੜੀ ਬੁਨਿਆਦ ਆ, ਉਹ ਆਪਣੇ ਆਪ ਵੱਧ ਜਾਂਦੀ ਆ। ਤਾਂ ਦੋਸਤੋ, ਇਹ ਪਿੰਡਾਂ ਦੀਆਂ ਸੱਥਾਂ ਦੀ ਸ਼ਾਨ ਨੇ, ਪਿੰਡਾਂ ਦੀਆਂ ਸੱਥਾਂ ਦੀ ਰੌਣਕ ਨੇ ਇਹ ਚੀਜ਼ਾਂ। ਇਹ ਚੀਜ਼ਾਂ ਦਿਖਾਉਂਦੀਆਂ ਨੇ ਕਿ ਇਹਨਾਂ ਪਰਿਵਾਰਾਂ, ਇਹਨਾਂ ਪਿੰਡਾਂ ਦਾ ਜਿਹੜਾ ਪਿਛੋਕੜ, ਉਹ ਕਿੱਡਾ ਵੱਡਾ। ਤਾਂ ਦੋਸਤੋ, ਤੁਹਾਨੂੰ ਇਹ ਪਿੰਡ ਫੱਤਣਵਾਲਾ ਦੇ ਦਰਵਾਜ਼ੇ ਕਿਸ ਤਰ੍ਹਾਂ ਲੱਗੇ, ਕਮੈਂਟ ਜ਼ਰੂਰ ਕਰਿਆ ਜੇ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਦੇ ਤੱਕ ਪਹੁੰਚਦੀ ਜ਼ਰੂਰ ਕਰਿਓ। ਜੇਕਰ ਕਿਸੇ ਹੋਰ ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਸੱਥ ਦੇ ਪੁਰਾਣੇ ਦਰਵਾਜ਼ੇ ਨੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਅਸੀਂ ਉਸ ਨੂੰ ਵੀ ਕਵਰ ਕਰਕੇ ਦੋਸਤੋ ਤੁਹਾਡੇ ਨਾਲ ਸਾਂਝਾ ਕਰਾਂਗੇ। ਧੰਨਵਾਦ।